ਬੋਲੇ ਸੋ ਨਿਹਾਲ। ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਮਪਲ, ਇਹ ਸਰਦਾਰ ਸੰਗਤ ਸਿੰਘ ਜੀ ਖੜੇ, ਇਹਨਾਂ ਦਾ ਬੇਟਾ ਹੈ ਜੁਝਾਰ ਸਿੰਘ ਜੀ, ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ। ਅਸੀਂ ਵੀ ਇਹਨਾਂ ਦੇ ਪਰਿਵਾਰ ਦੇ ਆਏ ਹੀ ਹੈਗੇ ਆ ਇੱਥੇ ਤੇ ਪੂਰੇ ਚਮਕੌਰ ਸਾਹਿਬ ਨੂੰ ਚਮਕੌਰ ਸਾਹਿਬ ਨੂੰ ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਹੈ ਤੇ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਸਟ ਆਇਆ। ਗੋਰਿਆਂ ਨੂੰ, ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਇਹਨੇ ਚਿੱਤ ਕੀਤਾ ਹੈ। ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈ। ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ, ਇੱਥੋਂ ਇਹਨਾਂ ਨੇ ਆਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ, ਉਹਦੀ ਜਿੱਤ ਹੋਈ ਹੈ। ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ, ਖਾਸ ਤੌਰ ਤੇ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਚੰਨੀ ਸਾਹਿਬ, ਵੀਡੀਓ ਦੇਖੀ ਹਲਕੇ ਦਾ?
ਜਿਹੜਾ ਭੰਗੜਾ ਬਹੁਤ ਵਧੀਆ ਪਾਇਆ ਜੀ।
ਮੈਂ ਤਾਂ ਹੁਣੇ ਆ ਕੇ ਕਿਹਾ, ਮੈਂ ਕਿਹਾ ਯਾਰ ਭੰਗੜੇ ਵਾਲੀ ਕਮਾਲ ਕਰਤੀ ਬਾਅਦ।
ਯਾ ਬਾਈ, ਚੰਨੀ ਸਾਹਿਬ ਪਹੁੰਚੇ ਨੇ।
ਹਾਂਜੀ, ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ। ਅ, ਅ, ਜੋ ਵੀ ਹੋ ਰਿਹਾ ਮੇਰੇ ਲਈ ਅਨਐਕਸਪੈਕਟਡ ਹੈ, ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ। ਵਿਦਇਨ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਇਦਾਂ ਦੀ ਹਾਈਪ ਮਿਲੀ ਹੈ ਕਿ ਇਦਾਂ ਕਈ ਵਾਰ ਇਦਾਂ ਲੱਗਦਾ ਸੀ ਵੀ ਸੁਪਨਾ ਤਾਂ ਨਹੀਂ ਵੀ ਹੁਣ ਉੱਠ ਜਾਵਾਂਗੇ।
ਕਹਿੰਦੇ ਅੱਖਾਂ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ ਕਈ ਹਜ਼ਾਰ ਹੋ ਗਏ।
ਹਾਂਜੀ, ਦੋ ਕੁ ਪਹਿਲਾਂ ਦੋ ਹਜ਼ਾਰ ਸੀਗੇ, ਹੁਣ ਮੈਂ ਥੋੜੀ ਦੇਰ ਪਹਿਲਾਂ ਚੈੱਕ ਕਰਿਆ ਪੱਚੀ ਹਜ਼ਾਰ ਹੋ ਗਏ। ਚੌਵੀ ਘੰਟੇ ਪੂਰੇ ਨਹੀਂ ਹੋਏ ਅਜੇ, ਪੱਚੀ ਹਜ਼ਾਰ ਹੋ ਗਏ।
ਅੱਛਾ, ਚੰਨੀ ਸਾਹਿਬ ਨੇ ਭੰਗੜੇ ਦੀ ਤਾਰੀਫ ਕਰੀ ਹੈ ਤੁਹਾਡੀ।
ਹਾਂਜੀ ਬਿਲਕੁਲ ਜੀ, ਅਹ ਬਚਪਨ ਤੋਂ ਇਹ ਸਾਨੂੰ ਜਾਣਦੇ
ਹੂੰ
ਇਹਨਾਂ ਨਾਲ ਪਹਿਲਾਂ ਤੋਂ ਹੀ ਰਿਸ਼ਤਾ।
ਨੇ, ਜਦੋਂ ਵੀ ਮੈਂ ਕਿਤੇ ਕੁਸ਼ਤੀ ਦੰਗਲਾਂ 'ਚ ਘੁਲਦਾ ਰਿਹਾ, ਕਿਤੇ ਵੀ ਜਦੋਂ ਵੀ ਕਿਤੇ ਵੀ ਮੈਨੂੰ ਮਿਲੇ ਨੇ, ਪੂਰੀ ਸਪੋਰਟ ਕੀਤੀ ਹੈ ਜੀ ਇਹਨਾਂ ਨੇ ਮੈਨੂੰ, ਤੇ ਹਮੇਸ਼ਾ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਹੂੰ ਹੂੰ
ਜੋ ਅੱਜ ਇਹ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ, ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਅਹ, ਤੁਹਾਡੇ ਸਾਹਮਣੇ ਬੋਲ ਸਕਾਂ ਜੋ ਉਹਨਾਂ ਦੇ ਉਹਦੇ ਲਈ।
ਹੂੰ।